ਮੁਜਰਮ ਫੜੇ ਆ।
ਇਹ ਕੁਝ ਦਿਨ ਪਹਿਲੋਂ ਨਿਰਮਲ ਕੌਰ ਆ ਜਸਵੰਤ ਕੌਰ ਜਸਵੰਤ ਸਿੰਘ ਮਹੱਲੇ 'ਚ, ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੋਈ ਸੀ। ਉਹਨਾਂ ਦੇ ਬਿਆਨ ਦੇ ਉੱਤੇ ਮੁਕੱਦਮਾ ਨੰਬਰ ਇੱਕ ਸੌ ਅਠਾਨਵੇਂ ਡੇਟਡ ਪੱਚੀ ਨੌ ਚੌਵੀ ਨੂੰ ਥਾਣੇ ਸਿਟੀ ਦਰਜ ਕੀਤਾ ਸੀ, ਜਿਹਦੀ ਤਫਤੀਸ਼ ਦੇ ਸਬੰਧ 'ਚ ਅਸੀਂ ਇੱਕ ਦੋਸ਼ੀ ਅਰੈਸਟ ਕੀਤਾ ਵਾ, ਵਿਸ਼ਾਲ ਇਲੀਅਸ ਸ਼ਾਖਾ, ਇਹ ਹੈਗਾ ਨੂਰ ਦੀ ਅੱਡੇ ਦਾ। ਅਤੇ ਪੁੱਛਗਿੱਛ 'ਚੋਂ ਆਇਆ ਕਿ ਇਹਨੇ ਜਿਹੜੀ ਆ ਉਹ ਨਿਰਮਲ ਕੌਰ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀ। ਉਹ ਫਾਇਰਿੰਗ 'ਚ ਵਰਤਿਆ ਗਿਆ ਪਿਸਟਲ ਵੀ ਬਰਾਮਦ ਹੋ ਗਿਆ ਵਾ ਅਤੇ ਇਹਦਾ ਇੱਕ ਸਾਥੀ ਵਰਿੰਦਰ ਆ, ਉਹ ਅਜੇ ਅਰੈਸਟ ਕਰਨ ਵਾਲਾ ਰਹਿੰਦਾ, ਜਿਹਦੇ ਮਗਰ ਸਾਡੀਆਂ ਪੁਲਿਸ ਟੀਮਾਂ ਲੱਗੀਆਂ। ਇੱਦਾਂ ਹੀ ਕੱਲ੍ਹ ਐਸ ਐਚ ਓ ਸਿਟੀ ਪਾਸ ਇਨਫੋਰਮੇਸ਼ਨ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੋਈ ਅਣਪਛਾਤੇ ਵਿਅਕਤੀ ਸ਼ੱਕੀ ਹਾਲਤ 'ਚ ਫਿਰ ਰਹੇ ਆ, ਜਿੱਥੇ ਪੁਲਿਸ ਪਾਰਟੀ ਏਐਸਆਈ ਸੁਖਦੇਵ ਸਿੰਘ ਦੇ ਨਾਲ ਉੱਥੇ ਸਰਚ ਕਰਨ ਲਈ ਗਈ ਅਤੇ ਉੱਥੇ ਵਰਨ ਸੱਭਰਵਾਲ ਅਤੇ ਇੱਕ ਬਾਅਦ 'ਚ ਪਛਾਣ ਹੋਈ ਕਰਨ ਮੁੰਡਾ, ਇਹ ਦੋ ਪੁਲਿਸ ਪਾਰਟੀ ਨੂੰ ਵੇਖ ਕੇ ਭੱਜੇ, ਜਿੱਥੇ ਵਰਨ ਸੱਭਰਵਾਲ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਦੇ ਕੋਲੋਂ ਸਾਨੂੰ ਤਿੰਨ ਤਿੰਨ ਸੌ ਪੰਦਰਾਂ ਦੇ ਕੱਟੇ ਮਿਲੇ ਆ ਅਤੇ ਇਹਦੇ ਖਿਲਾਫ ਵੀ ਪਰਚਾ ਦਰਜ ਕਰਕੇ ਅਗਾਂਹ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ।
ਟੋਟਲ ਕਿੰਨੇ ਹਥਿਆਰ ਫੜੇ ਗਏ?
ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਅਹ, ਮੁਕੱਦਮਾ ਦਰਜ ਹੈ?
ਹਾਂ, ਵਿਸ਼ਾਲ ਸ਼ਾਖੇ 'ਤੇ ਪਹਿਲੋਂ ਵੀ ਪਰਚੇ ਦਰਜ ਹੈਗੇ ਆ ਅਤੇ ਆਹ ਵਰਨ 'ਤੇ ਅਜੇ ਪਹਿਲਾਂ ਹੀ ਪਰਚਾ ਵਾ, ਬਾਕੀ ਫਿਰ ਵੀ ਇਹਦੀ ਰਿਕਾਰਡ ਦੀ ਜਿਹੜੀ ਪੜਤਾਲ ਕਰਨ ਦੇ ਆ।
ਸਰ, ਇਹਨਾਂ ਦੇ ਆਪਸ ਕੀ ਸੰਬੰਧ ਹੈ ਦੋਵਾਂ ਦੇ, ਵਿਸ਼ਾਲ ਸਾਕਾ ਤੇ ਇਹਨਾਂ ਦੇ?
ਇਹ ਇਹਨਾਂ ਨੇ ਇੱਕ ਇੱਥੇ ਗਰੁੱਪ ਜੇ ਜਿੱਦਾਂ ਗੈਂਗ ਟਾਈਪ ਜੇ ਬਣਾਏ ਛੋਟੇ ਛੋਟੇ ਜਿਹੇ। ਇਹ ਜਿਹੜਾ ਵਿਸ਼ਾਲ ਆ, ਇਹ ਤਾਂ ਇੱਥੋਂ ਦਾ ਤਰਨਤਾਰਨ ਦਾ ਹੀ ਨੂਰ ਦੀ ਅੱਡੇ ਦਾ ਰਹਿਣ ਵਾਲਾ, ਅਤੇ ਜਿਹੜਾ ਦੂਸਰਾ ਵਰਨ ਸੱਭਰਵਾਲ ਉਹ ਜਲੰਧਰ ਦਾ ਰਹਿਣ ਵਾਲਾ, ਰਾਜੀਵ ਗਾਂਧੀ ਵਿਹਾਰ ਆ ਉੱਥੇ ਜਲੰਧਰ, ਉੱਥੋਂ ਦਾ ਰਹਿਣ ਵਾਲਾ। ਅਤੇ ਇੱਥੇ ਇਹਦੀ ਭੂਆ ਵਾ ਤਰਨਤਾਰਨ, ਇਹ ਭੂਆ ਦਾ ਮੁੰਡਾ ਦਾ ਕਾਲੂ ਇਹਦਾ ਰਿਸ਼ਤੇਦਾਰ ਆ, ਇਹ ਉਹਨੂੰ ਹੀ ਮਿਲਣ ਆਇਆ ਸੀ ਅਤੇ ਇੱਥੋਂ ਹੀ ਬਾਕੀ ਲੜਕਿਆਂ ਨਾਲ ਰਲ ਕੇ।
ਸਰ, ਇਹਨਾਂ ਨੇ ਕੱਲ ਕੋਈ ਇੱਥੇ ਖੋਹ ਵਗੈਰਾ ਵੀ ਕੀਤੀ ਫਰੂਟ ਦੇ ਰੇਹੜੀ ਵਾਲੇ ਕੋ, ਕਿਸੇ ਕੋ ਗਨ ਪੁਆਇੰਟ ਤੇ ਜਾਂ ਕੋਈ ਐਵੇਂ?
ਨਹੀਂ, ਖੋਹ ਵਾਲੀ ਕੋਈ ਗੱਲਬਾਤ ਨਹੀਂ ਗੀ, ਬਸ ਇਹ ਸਾਨੂੰ ਉੱਥੇ ਘੁੰਮਣ ਡਏ ਸੀ, ਸ਼ਾਇਦ ਕੋਈ ਵਾਰਦਾਤ ਕਰਦੇ, ਉਹ ਤੋਂ ਪਹਿਲਾਂ ਇਨਫੋਰਮੇਸ਼ਨ ਮਿਲ ਗਈ ਅਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ।
ਸਰ, ਟੋਟਲ ਕਿੰਨੇ ਹਥਿਆਰ ਫੜੇ ਗਏ?
ਟੋਟਲ ਤਿੰਨ ਪਿਸਟਲ ਇੱਕ ਦੋਸ਼ੀ ਕੋਲ ਫੜੇ ਗਏ ਅਤੇ ਇੱਕ ਪਿਸਟਲ ਇੱਕ ਦੋ, ਚਾਰ ਹੈ ਟੋਟਲ ਫੜੇ।
ਚਾਰ ਫੜੇ ਗਏ। ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੁਕੱਦਮੇ ਦਰਜ ਕਰ ਲਏ ਆ, ਅਗਾਂਹ ਹੁਣ ਤਫਤੀਸ਼ ਕਰਨ ਦੇ, ਜੋ ਜੋ ਅਗਾਂਹ ਨਵੇਂ ਤੱਥ ਆਉਣਗੇ ਫਿਰ ਤੁਹਾਨੂੰ ਦੱਸਾਂਗੇ ਸਾਰੇ।
ਸਰ, ਗੋਲੀ ਚਲਾਉਣ ਦਾ ਕਾਰਨ ਕੀ ਸੀ?
ਇਹ ਮੈਂ ਤੁਹਾਨੂੰ ਦੱਸਿਆ ਨਾ, ਛੋਟੇ ਛੋਟੇ ਗੈਂਗ ਜੇ ਇਹਨਾਂ ਬਣਾਏ ਆ, ਇੱਕ ਦੂਜੇ 'ਤੇ ਪ੍ਰਭਾਵ ਪਾਉਣ ਲਈ ਇੱਕ ਦੂਜੇ ਦੇ ਘਰ ਦੇ ਉੱਤੇ ਗੋਲੀ ਚਲਾ ਦਿੰਦੇ ਆ। ਅਤੇ ਹੁਣ ਅਰੈਸਟ ਹੋ ਗਏ ਆ, ਹੁਣ ਸਖਤੀ ਨਾਲ ਪੁੱਛਗਿੱਛ ਕਰ ਰਹੇ ਇਹਨਾਂ ਕੋਲ।
ਪੁਲਿਸ ਰਿਮਾਂਡ ਲਿਆ ਗਿਆ? ਪੁਲਿਸ ਰਿਮਾਂਡ ਲੈ ਲਿਆ ਗਿਆ ਸਰ?
ਲੈ ਲੈ ਤਿੰਨ ਤਿੰਨ।
ਆਹ ਤਿੰਨ ਦਿਨ ਦਾ ਰਿਮਾਂਡ ਮਿਲਿਆ ਜੀ।
ਤੇ ਮਹੱਲਾ ਟਾਂਗ ਛਤਰੀ ਜਿਹੜਾ ਕਿ ਉਹਦੇ ਬਾਰੇ ਕੋਈ ਆਇਆ ਜਾਂ?
ਨਹੀਂ, ਉਹਦੀ ਵੀ ਤਫਤੀਸ਼ ਚੱਲ ਰਹੀ ਆ, ਰਾਉਂਡ ਅਪ ਕੀਤੇ ਆ, ਕਵੀ ਪੁੱਛਗਿੱਛ ਕਰ ਰਹੇ ਆ, ਜਲਦੀ ਜਿਹੜਾ ਉਹ ਵੀ ਸੌਟ ਆਊਟ ਕਰ ਲਾਂਗੇ।